ਤੇ ਗੁਰਬਾਣੀ ਕਹਿੰਦੀ ਕਿਨਕਾ ਏਕ ਚੌਦਾਂ ਸੌ ਤੀਹ ਅੰਗ ਤਾਂ ਬਹੁਤ ਵੱਡੇ ਪਿਆਰੇ ਦੇ, ਇੱਕ ਕਿਣਕਾ ਇੱਥੇ ਵਸ ਗਿਆ ਤੇ ਜ਼ਿੰਦਗੀ ਬਦਲ ਜਾਣੀ ਹੈ। ਤੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ 'ਚ ਵੀ ਘਟਨਾ ਘਟੀ ਸੀ। ਮਹਾਰਾਜ ਨੂੰ ਕਹਿੰਦੇ ਜੀ ਸੰਗਤ ਕਿੰਨੇ ਤਰ੍ਹਾਂ ਦੀ ਹੈ? ਮਹਾਰਾਜ ਕਹਿੰਦੇ ਦੋ ਤਰ੍ਹਾਂ ਦੀ। ਕਹਿੰਦੇ ਜੀ ਕਿੱਦਾਂ? ਮਹਾਰਾਜ ਕਹਿੰਦੇ ਦੋ ਗਲਾਸ ਪਾਣੀ ਦੇ ਮੰਗਾਏ ਹਜ਼ੂਰ ਨੇ, ਉਹਦੇ ਇੱਕ ਗਲਾਸ ਦੇ ਵਿੱਚ ਪਤਾਸਾ ਪਾਤਾ ਤੇ ਇੱਕ ਦੇ ਵਿੱਚ ਪੱਥਰ ਪਾਤਾ। ਕਹਿੰਦੇ ਹਿਲਾ ਦਿਓ ਪੰਜ ਛੇ ਵਾਰੀ। ਭਾਈ ਦਇਆ ਸਿੰਘ ਵਰਗੀ ਰੂਹ ਨੇ ਹਿਲਾਏ। ਮਹਾਰਾਜ ਕਹਿੰਦੇ ਦੋਵੇਂ ਚੀਜ਼ਾਂ ਬਾਹਰ ਕੱਢੋ, ਤੇ ਪੱਥਰ ਬਾਹਰ ਨਿਕਲ ਆਇਆ, ਪਤਾਸਾ ਲੱਭੇ ਨਾ। ਕਹਿੰਦੇ ਮਹਾਰਾਜ ਇਹ ਕਿੱਧਰ ਗਿਆ? ਪਾਤਸ਼ਾਹ ਕਹਿੰਦੇ ਮੈਨੂੰ ਕੀ ਪਤਾ, ਲੱਭ ਕੇ ਲਿਆਓ ਨਾ, ਜੇ ਪੱਥਰ ਲੱਭ ਗਿਆ ਪਤਾਸਾ ਕਿੱਥੇ ਆਏ? ਤੇ ਭਾਵਨਾ ਵਾਲਾ ਕਹਿੰਦੇ ਮਹਾਰਾਜ ਪਤਾਸਾ ਖੁਰ ਗਿਆ। ਤੇ ਕਹਿੰਦੇ ਲੱਭਦਾ ਕਿਉਂ ਨਹੀਂ? ਕਹਿੰਦੇ ਪਾਣੀ ਦੇ ਵਿੱਚ ਮਿਲ ਗਿਆ। ਐਸੇ ਤਰ੍ਹਾਂ ਹੀ ਮੇਰਾ ਪਾਤਸ਼ਾਹ ਕਹਿੰਦਾ ਸਿੱਖਾ ਤੂੰ ਮੱਥਾ ਟੇਕਣ ਆਇਆ ਜ਼ਰੂਰ ਐ, ਪਰ ਕਿਤੇ ਮੇਰੇ ਵਿੱਚ ਸਮਾ ਜਾਂਦਾ ਨਾ, ਗੱਲ ਵੱਖਰੀ ਹੁੰਦੀ। ਤੂੰ ਪੱਥਰ ਵਰਗਾ ਰਹਿ ਗਿਆ ਵੀ ਜਿੰਨਾ ਕੁ ਚਿਰ ਕਥਾ ਹੁੰਦੀ ਸਿੰਘ ਬੋਲਦੇ ਓਨਾ ਕੁ ਚਿਰ ਲੂੰ ਕੰਡੇ ਖੜੇ ਐ, ਤੇ ਬਾਅਦ ਵਿੱਚ ਜਦੋਂ ਸਮਾਪਤੀ ਹੁੰਦੀ ਤੇ ਫੇਰ ਪੱਥਰ ਸੁੱਕੇ ਦਾ ਸੁੱਕਾ ਰਹਿ ਜਾਂਦਾ ਏ। ਇਹ ਘਟਨਾ ਮਹਾਰਾਜ ਨੇ ਕਰਕੇ ਸਿੱਧ ਕਰਤਾ। ਮਹਾਰਾਜ ਕਹਿੰਦੇ ਤੁਸੀਂ ਪਤਾਸੇ ਵਰਗੇ ਬਣਨਾ ਕਿ ਪੱਥਰ ਵਰਗੇ?